ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਭੈਣ ਭਰਾਵਾਂ ਦਾ, ਬੱਚੇ ਬੱਚੀਆਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਜੀ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਮਾਣ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਇੱਦਾਂ ਹੀ ਪਿਆਰ ਬਣਾਈ ਰੱਖਣਾ, ਮੈਂ ਤੁਹਾਨੂੰ ਗੀਤ ਸੁਣਾਉਂਦੀ ਰਹੂੰਗੀ ਜਿੰਨਾ ਚਿਰ ਹੈਗੀ ਹਾਂ। ਤੁਸੀਂ ਇਹਨਾਂ ਗੀਤਾਂ ਨੂੰ ਗਾਇਆ ਕਰੋ, ਵਿਰਸੇ ਨੂੰ ਹੁਣ ਤੁਸੀਂ ਸੰਭਾਲਣਾ ਅੱਗੇ ਜਿਹੜੀਆਂ ਨੌਜਵਾਨ ਧੀਆਂ ਭੈਣਾਂ ਨੇ, ਆਪਣੀਆਂ ਬੇਟੀਆਂ ਨੇ। ਸੋ ਬੱਚਿਆਂ ਨੂੰ ਜ਼ਰੂਰ ਸਿਖਾਇਆ ਕਰੋ, ਸੁਣਾਇਆ ਕਰੋ, ਆਪੇ ਸਿੱਖਣਗੇ। ਤੇ ਅੱਜ ਜਿਹੜਾ ਮੈਂ ਤੁਹਾਨੂੰ ਗੀਤ ਸੁਣਾਉਣ ਲੱਗੀ ਹਾਂ, ਇਹਦੀ ਕੋਈ ਲੋੜ ਤਾਂ ਹੈ ਨਹੀਂ ਵਿਆਖਿਆ ਦੀ, ਤੁਸੀਂ ਆਪ ਹੀ ਸਮਝੋਗੇ। ਸੋ ਬੜਾ ਸੋਹਣਾ ਗੀਤ ਹੈ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਬੀਬਾ ਵੇ ਅੰਬਰ ਤੇ ਧਰਤੀ ਦਾ ਪੈ ਗਿਆ ਝਗੜਾ, ਪੈ ਗਿਆ ਝਗੜਾ ਵੇ, ਕੌਣ ਜਿੱਤੇ ਕੌਣ ਹਾਰੇ ਵੇ। ਬੀਬਾ ਵੇ ਅੰਬਰ ਕਹੇ ਮੈਂ ਤਾਂ ਜਲ ਥਲ ਕਰ ਦਿਆਂ, ਜਲ ਥਲ ਕਰ ਦਿਆਂ ਵੇ, ਧਰਤੀ ਕਹੇ ਪੀ ਜਾਂ ਸਾਰਾ ਵੇ। ਬੀਬਾ ਵੇ ਸੀਸੇ ਤੇ ਸੁਰਮੇ ਦਾ ਪੈ ਗਿਆ ਝਗੜਾ, ਪੈ ਗਿਆ ਝਗੜਾ ਵੇ, ਕੌਣ ਜਿੱਤੇ ਕੌਣ ਹਾਰੇ ਵੇ। ਬੀਬਾ ਵੇ ਸੀਸਾ ਕਹੇ ਮੈਨੂੰ ਸਭ ਜੱਗ ਦੇਖੇ, ਸਭ ਜੱਗ ਦੇਖੇ ਵੇ, ਸੁਰਮੇ ਨੇ ਨੈਣ ਸ਼ਿੰਗਾਰੇ ਵੇ।
ਬੀਬਾ ਵੇ, ਨੀਂਦ ਤੇ ਸੋਚ ਦਾ ਪੈ ਗਿਆ ਝਗੜਾ, ਪੈ ਗਿਆ ਝਗੜਾ ਵੇ। ਕੌਣ ਜਿੱਤੇ ਕੌਣ ਹਾਰੇ ਵੇ। ਬੀਬਾ ਵੇ, ਨੀਂਦ ਕਹੇ ਮੈਨੂੰ ਵਿਛਣ ਵਿਛਾਉਣੇ, ਵਿਛਣ ਵਿਛਾਉਣੇ ਵੇ। ਸੋਚ ਕਹੇ ਟਿਕਣ ਨਾ ਦੇਵਾਂ ਵੇ। ਬੀਬਾ ਵੇ, ਵੈਦਾਂ ਤੇ ਹੋਣੀ ਦਾ ਪੈ ਗਿਆ ਝਗੜਾ, ਪੈ ਗਿਆ ਝਗੜਾ ਵੇ। ਕੌਣ ਜਿੱਤੇ ਕੌਣ ਹਾਰੇ ਵੇ। ਬੀਬਾ ਵੇ, ਵੈਦਾਂ ਦੇ ਹੱਥ ਵਿੱਚ ਰਹਿ ਗਈਆਂ ਨਬਜ਼ਾਂ, ਰਹਿ ਗਈਆਂ ਨਬਜ਼ਾਂ ਵੇ। ਹੋਣੀ ਦੇ ਵੱਜ ਗਏ ਨਗਾਰੇ ਵੇ।